ਆਪ ਟਲ ਗਏ ਆ ਸ਼ਿੰਦਿਆ, ਆਪਾਂ ਨਾਂ ਨਹੀਂ ਲੈਣਾ ਉਹਨਾਂ ਬੰਦਿਆਂ ਦਾ। ਲਓ ਸਾਹਮਣੇ ਰੇਡ ਪੈਂਦੀ, ਜਾਦੂ ਕਰੀ ਜ਼ਿਕਰ।
ਲਓ ਸਾਹਮਣੇ ਪਾਸੇ ਸ਼ੇਰੂ, ਸ਼ੇਰੂ ਦੀ ਕਬੱਡੀ ਪੈਂਦੀ ਹੈ। ਲਓ ਉਧਰਲੇ ਪਾਸੇ
ਚੰਦਰ ਪ੍ਰਕਾਸ਼ ਨੇ ਇੱਕ ਸੌ ਲਾਇਆ, ਫੇਰ ਸ਼ੇਰੂ ਤੇ ਇੱਕ ਸੌ ਲਾਇਆ ਗਿਆ, ਇੱਕ ਸੌ ਜਾਦੂ ਫੇਰ ਲੱਗਿਆ ਆਹ ਮੁੰਡੇ ਦੀ ਰੇਡ ਤੇ। ਜੇ ਭੱਜ ਗਿਆ ਮਿਲ ਜਾਣੇ ਆ ਇੱਕ ਸੌ ਸੌ। ਆਓ ਸਾਹਮਣੇ ਚਾਰ ਤਿਆਰ ਨੇ। ਬਿੱਟੂ ਮੁੰਡਾ ਟੱਪੀ ਜਾਂਦਾ, ਬਿੱਟੂ ਪਿੰਡੇ ਨੂੰ ਮਿੱਟੀ ਨਹੀਂ ਲੱਗੀ, ਟਾਵਰ ਦੁਨੀਆ ਕਹਿੰਦੀ ਆ ਬੂਟਿਆ ਜਾਂ ਕਹਿ ਦੇ ਹੇ ਬੱਲੇ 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 ਬੱਲੇ। ਓਂਕਾਰ ਕਾਰੀ ਟਰਾਈ ਕਰਦਾ ਪਰ ਸ਼ੇਰੂ ਕਹਿੰਦੇ
ਖਿਡਾਰੀਆਂ ਦੇ ਟੂਰਨਾਮੈਂਟ ਲਈ ਯੋਗਦਾਨ ਜਿਹੜੇ ਵੀ ਸੱਜਣਾ ਮਿੱਤਰਾਂ ਦੇ ਰਹੇ ਹੈ, ਪਰਮਾਤਮਾ ਚੜ੍ਹਦੀ ਕਲਾ ਰੱਖੇ, ਹਰ ਮੈਦਾਨ ਫਤਿਹ ਬਖਸ਼ੇ। ਲਾਓ ਉਧਰਲੇ ਪਾਸੇ ਸ਼ੇਰੂ ਦੀ ਕਬੱਡੀ ਪੈਂਦੀ ਹੈ ਮੇਰੇ ਮਿੱਤਰੋ। ਆਹ ਮੁੰਡੇ ਦੀ ਮਿਹਨਤ ਬੋਲਦੀ ਹੈ। ਆਹ ਵੇਖ ਵੀ ਮਿੱਟੀ ਹੋਣਾ ਪੈਂਦਾ ਪਾਰ ਸਿਖਵਾਉਣ ਲਈ, ਮਿਹਨਤ ਕਰਨੀ ਪੈਂਦੀ ਕੌਡੀਓਂ ਹੀਰਾ ਹੋਣ ਲਈ। ਆਓ ਫਿਰ ਹੁੰਦਾ ਹੈ ਸ਼ਾਲੂ ਵੀਰ ਕਹਿੰਦਾ ਆਪਾਂ ਪੰਜ ਸੌ ਦੇ ਦਾਂਗੇ, ਪਰ ਆਹ ਮੁੰਡਾ ਕਹਿੰਦੇ ਆਉਣ ਵਾਲੇ ਸਮੇਂ ਦਾ ਸੁਪਰਸਟਾਰ ਖਿਡਾਰੀ ਹੈ। ਇਹਨੂੰ ਕਹਿੰਦੇ ਸ਼ੇਰੂ ਕਹਿੰਦੇ ਐ। ਇਹ ਪਾਲੇ ਬਾਈ ਦਾ ਸੁਪੁੱਤਰ, ਛੋਟੀ ਉਮਰੇ ਵੱਡਾ ਨਾਂ ਹੈ। ਹੁਣ ਦੇਖੋ ਬਣਦਾ ਤੇ ਬਣਦਾ ਕੀ ਹੈ। ਲੈ ਮੌਜਪੁਰੀਆ ਹੋ ਜਰਾ ਮੂਰੇ, ਹੋ ਜਰਾ ਮੂਰੇ, ਪਰ ਬੂਟਾ ਨੂਰਪੁਰੇ ਵਾਲਾ ਹੈ, ਐਲਈਡੀਆਂ ਦਾ ਜੇਤੂ ਮੁੰਡਾ ਕਹਿੰਦੇ ਚਾਂਦੀ ਦੇ ਚੇਨਾਂ ਦਾ ਜੇਤੂ,
ਚਾਂਦੀ ਦੇ ਕੜਿਆਂ ਦਾ ਜੇਤੂ ਅੱਜ ਫੜ ਗਿਆ। ਫੇਰ ਇੱਕ ਸੌ ਲਗਾ ਨਿਖਿਲ ਬਾਈ, ਫੇਰ ਲੱਗਿਆ। ਆਓ ਸਾਹਮਣੇ ਪਾਸੇ ਇਸ ਵੇਲੇ ਸ਼ੇਰੂ ਵਧਿਆ ਹੋਇਆ, ਪਈ ਹੋਈ ਰੇਡ ਹੈ। ਸਾਹਮਣੇ ਚਾਰ ਤਿਆਰ ਨੇ, ਚਾਰਾਂ ਦੇ ਵਿੱਚੋਂ ਕਿਹਨੇ ਵੱਧ ਗਏ ਜੱਫਾ ਲਾਉਣਾ? ਬਿੱਟੂ ਜੇ ਹੁਣ ਭੱਜ ਗਿਆ ਤੇ ਦੁਨੀਆ ਨੇ ਕਹਿਣਾ ਮੁੰਡਾ ਟਾਵਰ ਵਰਗਾ ਫੜ ਫੜ ਕੇ ਛੱਡੀ ਜਾਂਦਾ। ਏ ਆ ਤਾੜੀ ਮਾਰੋ।